ਲੈ ਵੇ ਹੈਪੀ ਤੁਹਾਡੇ ਸਾਹਮਣੇ ਦੁਬਈ ਤੋਂ ਆ ਕੇ ਇੱਕ ਸਟੰਟ ਕਰੂਗਾ। ਇਹ ਲੱਗਾ ਕਰਨ, ਇਹ ਮੱਛੀ ਬਣਨ ਲੱਗਾ ਆ ਤੇ ਇਹ ਚਾਚਾ ਡਿੱਗ ਪੈਣਾ ਇਹਨੇ। ਇਹ ਲੈ ਵੀ ਮੰਨੋ ਚਾਹੇ ਨਾ ਮੰਨੋ, ਇਹਦੇ ਵਿੱਚ ਉਹ ਲੱਗਿਆ ਹੋਵੇ ਪੂਰੀ ਆਈਟਮ। ਇਸ ਕੀ ਹਾਲ ਚਾਲ ਆ? ਕੀ ਉਮੀਦ ਕਰਦੇ ਆ ਠੀਕ ਠਾਕ ਆ। ਤੇ ਅੱਜ ਦਾ ਪ੍ਰੋਗਰਾਮ ਬਣ ਗਿਆ ਆ ਇੱਕਦਮ ਹੀ। ਤੇ ਚਲੋ ਦੇਖੋ ਸਾਰੀ ਸੰਗਤਾਂ ਚੱਲੀਆਂ, ਦੋ ਗੱਡੀਆਂ ਆ ਤੇ ਅਸੀਂ ਚੱਲੇ ਆ ਨਹਾਉਣ। ਪਰ ਅੱਜ ਦਾ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਟੈਂਪਰੇਚਰ ਹੈਗਾ ਅੱਜ ਬਹੁਤ ਜ਼ਿਆਦਾ ਹੀ, ਗਰਮੀ ਬਹੁਤ ਜ਼ਿਆਦਾ ਹੀ ਆ, 40 ਡਿਗਰੀ। ਉਹ ਦੇਖੋ 40 ਡਿਗਰੀ ਕਿੱਥੇ ਗਿਆ, ਉਹ ਦੇਖ ਤੇ 40 ਡਿਗਰੀ ਟੈਂਪਰੇਚਰ ਹੈ। ਇਸ ਕਰਕੇ ਕੋਮਲ ਹੋਣੀ ਕਹਿੰਦੀਆਂ ਅਸੀਂ ਨਹਾਉਣ ਜਾਣਾ ਆ। ਅਸੀਂ ਚੱਲੇ ਰਾਹੋਂ। ਰਾਹੋਂ ਹੁਣ ਤੁਹਾਨੂੰ ਉੱਥੇ ਦੇ ਲੋਕੇਸ਼ਨ ਆ ਜੋ ਹੈ ਨਾ, ਜ਼ਿਆਦਾ ਮਹਿੰਗੀ ਤਾਂ ਹੈ ਨਹੀਂ ਉਹ, ਤੁਹਾਨੂੰ ਬਾਕੀ ਜਿੰਨੀ ਵੀ ਹੈਗੀ ਤੁਹਾਨੂੰ ਦਿਖਾ ਦਿੰਦੇ ਆ। ਤੇ
ਉਹ ਮਹਿੰਗੀ ਨੇ 550 ਇੱਕ।
ਐਸਾ ਪਿਛਲੀ ਵਾਰ ਵੀ ਗਏ ਸੀ।
ਪਿਛਲੀ ਵਾਰ ਵੀ ਗਏ ਸੀਗੇ,
ਪਿਛਲੀ ਵਾਰ ਤਾਂ ਅੱਤ ਕੀਤੀ, ਸਾਰੇ ਲੋਕ ਪੁੱਛਦੇ ਸੀ, ਉਹ ਵਧੀਆ ਆਂਟੀ, ਆਂਟੀ ਤੁਸੀਂ ਤਾਂ ਵਧੀਆ ਗਏ ਆਂਟੀ, ਆਂਟੀ ਸਾਨੂੰ ਵੀ ਦੇ ਦਿਓ, ਆਂਟੀ ਸਾਨੂੰ ਵੀ ਦੇ ਦਿਓ।
ਅੱਤ ਕੀਤੀ ਸੀ ਆਂਟੀ ਦਾ।
ਉਹ ਤੈਨੂੰ ਆਂਟੀ ਕਹਿੰਦੇ ਸੀ?
ਬੈੜੀ ਨੂੰ ਕਹਿੰਦੇ ਸੀ।
ਹਾਂ ਮਹਾਰਾਜ, ਉੱਥੇ ਤੇ ਤੁਸੀਂ ਅੱਤ ਕਰ ਗਏ ਬੱਚੇ, ਸੱਟ ਸੁੱਟ ਲਾ ਲਓ, ਇਹ ਧਿਆਨ ਨਾਲ ਨਹਾਉਣਾ ਸਾਰਿਆਂ ਨੇ।
ਆਂਟੀ ਬਾਗ ਬਾਗ
ਅਸ ਤਾਂ ਸਿੱਧਾ ਗਏ, ਝੂਟਾ ਲਏ ਪਹਿਲਾਂ ਅਸੀਂ, ਫੇਰ ਛਾਲ ਮਾਰੀ ਸਿੱਧਾ।
ਹਾਂ ਤੇ ਦੇਖੋ ਗੱਡੀਆਂ ਗੁੱਡੀਆਂ ਤਾਂ ਚਲੋ ਹਲੇ ਇੱਥੇ ਰਸ਼ ਰੁਸ਼ ਬਹੁਤਾ ਘੱਟੇ ਹੁੰਦਾ।
ਉਹ ਤਾਂ ਜਲੰਧਰ ਵਰਗਾ ਲੱਗਦਾ।
ਲਓ ਜੀ ਕਰੋ ਐਂਟਰੀ,
ਵਾਹ!
ਲਓ ਜੀ ਕਰੋ ਐਂਟਰੀ। ਕੋਮਲ ਕਿੱਦਾਂ? ਕਿਲਾ ਆ ਗਿਆ ਆ ਬਹਾਦਰਗੜ੍ਹ ਦਾ,
ਸਾਰਾ ਇੱਥੇ ਤਾਂ ਤੋਂ ਸਿੱਧਾ ਤੇ ਝੂਟਾ ਲੈ ਲੈਂਦੇ।
ਆ ਗਏ ਆ ਕਿਲਾ ਬਹਾਦਰਗੜ੍ਹ ਦਾ। ਤੇ ਇੱਧਰ ਚਾਚਾ ਸਾਡਾ ਅੱਜ ਸਿਆਣਾ ਬਿਆਣਾ ਸੀ, ਨਾਲ ਫੜ ਲਿਆਂਦਾ ਸੀਗਾ। ਚਾਚਾ ਜੀ ਤੈਨੂੰ ਨਲਾ ਕੇ ਲਿਆਉਣਾ ਆ, ਤੇ ਪਰ ਚਾਚਾ ਚਾਚੀ ਨੂੰ ਛੱਡਿਆ ਆ, ਇਹ ਥੋੜੀ ਜਿਹੀ ਗਲਤੀ ਕਰ ਗਿਆ, ਚਲੋ ਅਗਲੀ ਵਾਰ ਸਹੀ। ਤੇ ਲੱਗੇ ਆਉਂਦੇ ਆਉਂਦੇ ਪਹਿਲੇ ਲਾਪੇ ਵੀਡੀਓ ਬਣਾਉਣ ਸਾਰੇ। ਤੇ ਆਹ ਦੇਖੋ ਉੱਧਰ ਪੂਲ ਆ, ਤੇ ਪੂਲ ਦੇ ਵਿੱਚ ਜਾ ਕੇ ਹੁਣ ਤੁਹਾਨੂੰ ਲੋਕੇਸ਼ਨ ਦਿਖਾਉਂਦੇ ਆ। ਅੰਦਰ ਜਾ ਕੇ ਪਹਿਲਾਂ ਟਿਕਟਾਂ ਲੈ ਲਈਏ, ਤੇ ਟਿਕਟਾਂ ਲੈ ਲਈਏ ਫਿਰ ਜਾ ਕੇ ਤੁਹਾਨੂੰ ਦੇਖਦੇ ਆ ਪ੍ਰੋਗਰਾਮ ਕੀ ਆ ਅੰਦਰ। ਇੱਕ ਸਾਡਾ ਗੋਪੀ ਮਿਸਿੰਗ ਆ ਜੋ ਰੌਣਕ ਪੂਰੀ ਲਾਉਂਦਾ ਹੁੰਦਾ ਆ।
ਪੁੱਠੀਆਂ ਬੰਦ ਬਾਜੀ ਆ ਬੇਸ ਵੀ ਕੱਢਣੀ ਹੋ।
ਲਓ ਜੀ ਮੇਰੇ ਵੀਰੋ, ਸਮਾਨ ਹੈ ਸਾਰਾ ਇੱਧਰ ਕੱਢਣ ਲੱਗ ਪਏ, ਕੱਛੇ ਬਣਾਣਾ। ਸੁੱਖੇ ਮੇਰੀ ਗੱਲ ਸੁਣ ਲੈ, ਵਰਦੀ ਪੂਰੀ ਚ ਹੋਣਾ ਆ,
ਹਾਂਜੀ।
ਆਹ ਦੇ ਇੱਧਰ ਇੰਤਜ਼ਾਮ ਹੋ ਗਿਆ, ਕੰਮ ਪੂਰਾ।
ਅੱਧੀ ਵਰਦੀ ਕੋਈ ਨਹੀਂ ਚਾਹੀਦੀ ਤੇਰੀ। ਉਹ ਲੈ ਯਾਰ, ਇਹ ਤਾਂ ਸਾਰੀ ਚੀਜ਼ ਮਿਸ ਹੋ ਗਈ, ਮੈਂ ਚੇਤਾ ਨਹੀਂ ਕਰਾਇਆ। ਮੈਂ ਆਉਂਦੇ ਹੋਏ ਮੈਂ ਇਹਨੂੰ ਕਹੀ ਵੀ ਜਾਂਦਾ ਸੀ ਪਾਣੀ ਵਾਲਾ, ਪਾਣੀ ਵਾਲਾ। ਇਹ ਹੈਗਾ ਗਰੀਬਾਂ ਦਾ, ਇਹ ਹੈਗਾ, ਇਹ ਕੀ ਹੈ ਸੁੱਖੇ?
ਇੱਥੇ ਕਹਿੰਦੇ ਝਾਂਸੀ ਦੀ ਰਾਣੀ ਭਟਕਦੀ ਹੋਈ ਆਈ ਸੀ ਕਹਿੰਦੇ।
ਝਾਂਸੀ ਰਾਣੀ ਦਾ ਕੀ, ਇਹ ਹੈਗਾ ਗਰੀਬਾਂ ਦਾ ਹਿੱਲ ਸਟੇਸ਼ਨ ਇੱਕ। 100 ਰੁਪਈਏ, 100 ਰੁਪਈਏ, 100 ਰੁਪਈਏ। ਹੁਣ ਟਿਕਟਾਂ ਲੈ ਗਈ ਏ ਤੇ ਅਸੀਂ ਵੰਡਰਲੈਂਡ ਤਾਂ ਨਹੀਂ ਜਾ ਸਕਦੇ, 1700 ਰੁਪਈਆ ਲਾ, 1700 ਰੁਪਈਆ ਲੈ ਨਹੀਂ ਲਾ ਕੇ ਹੁਣ ਅਸੀਂ ਛੋਟਾ ਮੋਟਾ ਪ੍ਰੋਗਰਾਮ ਇੱਧਰ ਦੇਖਦੇ ਆ।
ਉਹ ਪਹਿਲਾਂ ਨਹਾ ਲਓ, ਆ ਕੰਮ ਤੇ ਬਾਅਦੋਂ ਵੀ ਹੋ ਜਾਣਾ, ਬੰਦ ਹੋ ਜਾਣਾ ਫਿਰ 8:30 ਪੂਰਾ ਪੈਸੇ ਲੈ ਜਾਣੇ ਝੂਟਾ ਨਹਾਉਣਾ।
ਤੇ ਹੁਣ ਪਹਿਲਾਂ ਟਿਕਟਾਂ ਲੈ ਲਓ, ਆ ਜਾਓ ਇੱਧਰ।
8:30 ਵਜੇ ਬੰਦ ਹੋ ਜਾਣਾ, ਪਹਿਲਾਂ ਨਹਾ ਲਓ ਤਾਂ ਫਿਰ ਝੂਟੇ ਲੈ ਲਿਓ।
ਤੇ ਇੱਧਰ ਟਿਕਟਾਂ ਤੁਹਾਨੂੰ ਦਿਖਾ ਦੇ ਕਿੰਨੇ ਕਿੰਨੇ ਰੁਪਏ ਦੇ ਵਿੱਚ ਟਿਕਟ ਆ ਇਹ। ਤੇ ਇੱਧਰ ਬੱਚੇ ਦੇ ਲੋ ਲੱਗ ਵੀ ਪਏ ਆ ਇੱਧਰ। ਪ੍ਰੋਗਰਾਮ ਅਸੀਂ ਪੂਰੇ ਟਾਈਮ ਤੇ ਪਹੁੰਚ ਗਏ ਆ, 8:30 ਵਜੇ ਕਹਿੰਦੇ ਬੰਦ ਆ। 150 ਰੁਪਈਆ ਟਿਕਟ ਆ ਤੇ ਇੱਧਰ ਟਿਕਟਾਂ ਕਾਊਂਟਰ ਤੇ ਕਟਾ ਲਈਆਂ ਆ। ਤੇ 150 ਰੁਪਈਆ ਟਿਕਟ ਦੇ ਹਿਸਾਬ ਨਾਲ ਬਾਕੀ ਜਿੰਨੇ। ਇੱਧਰ ਦੇਖ ਲਓ ਨਿਆਣੇ ਬਾਹਰੇ ਲਾਪੇ ਪਹਿਲਾਂ। ਸੁਮਿਤ ਆ ਹਨੀ ਹੁਣੀ ਬਾਹਰੇ ਹੋ ਗਏ ਨੰਗੇ। ਇੱਧਰ ਜਾਣਾ ਤੇ ਪਿਛਲੀ ਵਾਰ ਆਈ ਤਾਂ ਹੈਗੀਆਂ ਹਨੀ ਕੱਪੜੇ
ਪਾਪਾ ਉਹੀ ਆਇਆ ਸਕੂਟਰ।
ਆ ਜੀ। ਹੋ ਗਈਆਂ ਤਿਆਰੀਆਂ, ਵਰਦੀ 'ਚ ਆ ਗਏ ਆ, ਝੀਰ ਪੂਰੇ ਫਾਰਮ ਦੇ ਵਿੱਚ ਆ। ਤੇ ਇੱਧਰ ਬੋਡੀ ਬਿਲਡਰ ਕੱਢ ਲੈ ਸਟੀਲ ਬੋਡੀਆਂ,
ਜੀ ਮਜ਼ਾ ਪੂਰਾ, ਕੰਮ ਪੂਰਾ ਚਿਲਡ, ਕੰਮ ਪੂਰਾ ਚਿਲਡ।
ਕੰਮ ਪੂਰਾ ਚੀੜ ਲਿਆ। ਕਹਿੰਦੇ ਪੂਰੀ ਮਸਤੀ ਕਰਨੀ ਆ ਅੱਜ, ਪੂਰਾ ਰੰਗਾ ਰੰਗ ਪ੍ਰੋਗਰਾਮ ਚੱਲੂਗਾ। ਤੇ ਹੁਣ ਜਾ ਕੇ ਤੁਹਾਨੂੰ ਮਿਲਦੇ ਆ ਪੂਲ 'ਚ। ਉਹ ਕਾਪੀਰਾਈਟ ਹੋ ਜਾਣਾ ਆ, ਗਾਣੇ ਪਿੱਛੇ ਲੱਗਦੇ ਪਏ ਆ ਔਰ ਰੰਗਾ ਰੰਗ ਪ੍ਰੋਗਰਾਮ ਤੁਹਾਨੂੰ ਦਿਖਾਉਂਦੇ ਆ ਪੂਲ ਦੇ ਵਿੱਚ ਜਾ ਕੇ। ਲਓ ਜੀ, ਇੱਧਰ swimming pool ਦਾ ਮੁਆਇਨਾ ਕਰਨ ਲੱਗੇ ਵਾ।
ਹਨੀ ਕਿੱਥੇ ਆ ਹਨੀ?
ਤੇ ਹਾਂਜੀ ਕੋਵਰ ਹਰਪ੍ਰੀਤ ਉੱਥੇ ਚੱਲ, ਆਹ ਉਹਦੇ ਉੱਥੇ। ਸੁਮਿਤ ਓਏ
ਉਹ ਕੱਪੜੇ ਕਿੱਥੇ ਤੁਹਾਡੇ?
ਉਹ ਡਿੱਗ ਨਾ ਪਈ। ਆਹ ਦੇ
ਕੰਮ ਪੂਰਾ ਚਿਲਡ ਹੋ ਰਿਹਾ ਬੱਚਿਆਂ ਦੇ ਸਾਹ।
ਇਹ ਡਿੱਗ ਨਾ ਜਾਈ। ਇਧਰ ਸੁਮਿਤ ਨੂੰ ਪੂਰੀ ਮਸਤੀ ਛਾਈ ਹੋਈ ਆ। ਇਧਰ ਸੁਮਿਤ ਹੋਣੀ ਪੂਰੀ ਮਸਤੀ ਦੇ ਵਿੱਚ। ਤੇ ਹੋ ਪਾਣੀ ਨੀ ਪਾਉਣਾ, ਪਾਣੀ ਨੀ ਪਾਉਣਾ, ਪਾਣੀ ਨੀ ਪਾਉਣਾ। ਕੋਮਲ ਤੂੰ ਪਾਣੀ ਨੀ ਪਾਉਣਾ। ਆਹ ਦੇਖੋ ਮਹਾਰਾਜ ਕੋ ਗਿੱਲੇ ਗੁੱਲੇ ਹੋ ਜਾਓ। ਹੇ ਹਰਪ੍ਰੀਤ ਉਹਦੇ ਥੱਲੇ ਚੱਲ ਉੱਥੇ ਵੀ। ਤੇ ਇਸ ਵੇਲੇ ਪੂਰੀ ਲੋਕੇਸ਼ਨ ਆ। ਹੁਣ ਜਾਂਦੇ ਆ ਪਹਿਲਾਂ ਉਧਰ ਵੱਡੇ ਪੂਲ ਦੇ ਵਿੱਚ। ਤੇ ਇੱਧਰ ਸਾਡੇ ਬੰਦੇ ਸਾਰੇ ਬੜੇ ਹੋਏ। ਇੱਕ ਗਲਤੀ ਹੋ ਗਈ, ਜਿਹੜਾ ਫੋਨ ਵਾਲਾ ਕਵਰ ਨਹੀਂ ਲਿਆ ਹੋਇਆ। ਨੈਕਸਟ ਟਾਈਮ ਇਹ ਜ਼ਰੂਰ ਹੋਊਗਾ। ਤੇ ਇੱਧਰ ਚਾਚਾ ਚੁੱਭੀਆਂ ਲਾਉਂਦਾ ਆ। ਚਾਚਾ ਚਾਚਾ ਪੂਰੀ ਪੂਰੀ ਅੱਤ ਕਰਾਉਂਦਾ ਪਿਆ।
और मैं ये जो मजा है हिंदुस्तान के हर व्यक्ति को देना चाहता हूं।
ਚਾਚਾ ਚਾਚਾ ਏਦਾਂ ਲੱਗਦਾ ਜਿੱਦਾਂ ਸਰੋਵਰ ਚ ਨਹਾਉਂਦਾ ਹੁੰਦਾ। ਚਾਚਾ ਪੂਰੀ ਮਸਤੀ ਦੇ ਵਿੱਚ।
तुम्हें शर्म है कुछ?
ਉਹ ਲੱਗਿਓ ਆਵੇ ਪੂਰੀ ਐਟਮ। ਇਹ ਜੰਬੋ ਸਰਕਸ ਚੱਲਦੀ ਐ।
ਚਾਲੂ ਕਰੀ ਸੰਜੇ।
ਆਣ ਦੇ।
ਆ ਦਾ ਬੜੂਈ ਬੜਾ ਵੀ।
कौन है ये लोग? कहां से आते हैं ये?
ਯਾ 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 ਜਾ ਡਬਲਯੂ ਐਫ ਦੋਏ ਤੇ ਗੋਤੇ ਮੁੰਡੇ ਨੂੰ।
तो मुझे मारो, मारो, मुझे मारो, मारो।
ਉਹ ਚਾਚਾ ਬਾਓ।
ਓ ਵਾਓ।
ਚਾਚਾ, ਮੇਰੀ ਗੱਲ ਸੁਣ। ਹਾਂ। ਕਿੱਥੇ ਹੁਣ ਸਾਨੂੰ ਵੰਡਰਲੈਂਡ ਕਦੋਂ ਘੁਮਾ ਕੇ ਲਿਆਉਣਾ ਆ?
ਚਲੋ ਹੁਣ ਚੱਲਦੇ ਆ।
ਚਾਚਾ ਕਹਿੰਦਾ ਹੁਣੇ ਚੱਲ ਜਾ। ਚਾਚੇ ਦਾ ਦਿਲ ਤਾਂ ਬਹੁਤ ਵੱਡਾ ਆ, ਪਰ ਇੱਥੇ ਜਿਹੜਾ ਕੰਮ ਆ ਨਾ ਉਹ ਵੰਡਰਲੈਂਡ ਨਹੀਂ ਹੈ, ਕਿਉਂਕਿ ਇੱਥੇ ਹੈਗਾ ਆ ਅਸੀਂ ਆ ਫੈਮਿਲੀ ਵਲੌਗ ਬਣਾਉਂਦੇ ਪਏ, ਇਸ ਕਰਕੇ ਸਾਡੀਆਂ ਸਾਰੀਆਂ ਫੈਮਲੀਆਂ ਹੀ ਆ।
ਚਲੋ ਇੱਧਰ ਕੱਛਾਂ ਖਾਣੇ, ਇੱਧਰ ਚਲੋ ਕੱਛਾਂ ਖਾਣੇ।
ਵੰਡਰਲੈਂਡ ਦਾ ਕਿਸੇ ਦਾ ਕੁਛ ਹੋਈ ਜਾਂਦਾ, ਕਿਸੇ ਦਾ ਕੁਛ ਹੋਈ ਜਾਂਦਾ, ਅੱਧੇ ਮੂਤੀ ਜਾਂਦੇ। ਇੱਥੇ ਪੂਰੇ ਨਜ਼ਾਰੇ ਆ। ਇੱਥੇ ਦੇਖੋ ਆਹ ਦੇ ਸੁੱਖਾ ਪੂਰਾ ਫੀਲਿੰਗ ਲੈਂਦਾ ਹੋਇਆ। ਇਹ ਕਹਿੰਦਾ ਚਾਚਾ ਕਿੱਥੇ ਚਲ ਗਿਆ? ਚਾਚਾ ਉਹ ਤੂੰ ਡੁੱਬ ਨਾ ਜਾਈਂ ਓਏ।
ਆ ਚਾਚਾ ਸਾਰੀ ਆਂਦਾ।
ਤੇ ਉਹ ਚਾਚਾ ਸਾਹ ਨਹੀਂ ਆਉਂਦਾ ਓਏ।
ਆ ਡੱਬ ਗਿਆ ਓਏ, ਓ ਬਚਾ ਲਓ, ਓ ਬਚਾ ਲਓ, ਓ ਬਚਾ ਲਓ ਓਏ, ਆ ਗਿਆ।
ਆਹ ਦੇਖ ਨਹੀਂ ਗਾ ਸੁੱਖੇ, ਉਹ ਦੂਜਾ ਕਰਨ, ਮੇਰੀ ਗੱਲ ਸੁਣ, ਚਾਚਾ ਤੈਨੂੰ ਆਪਣੀ ਜ਼ਿੰਮੇਵਾਰੀ ਤੇ ਲੈ ਕੇ ਆਇਆ ਤਾਂ ਗੋਤੇ ਖਾ ਗਿਆ, ਤਿੰਨ ਵਾਰ ਗੋਤੇ ਖਾ ਗਿਆ, ਤੇਰੇ ਨੱਕ 'ਚ ਪਾਣੀ ਪਿਆ ਹਟਿਆ ਆ, ਤੈਨੂੰ ਮੈਂ ਦੱਸਾਂ। ਲੈ ਵੇ ਹੈਪੀ ਤੁਹਾਡੇ ਸਾਹਮਣੇ ਦੁਬਈ ਤੋਂ ਆ ਕੇ ਇੱਕ ਸਟੰਟ ਕਰੂਗਾ। ਇਹ ਲੱਗਾ ਕਰਨ, ਇਹ ਮੱਛੀ ਬਣਨ ਲੱਗਾ। ਆ ਤੇ ਵੱਡੀ ਭੈਣ, ਇਹਦਾ ਡੱਡੂ ਹੀ ਬਣ ਗਿਆ ਯਾਰ, ਮੱਛੀ ਨਹੀਂ। ਮੈਂ ਤਾਂ ਕਿਹਾ ਸੀਗਾ ਮੱਛੀ ਬਣੂਗਾ, ਇਹਦਾ ਇੱਥੇ ਹੀ ਡਿੱਗ ਪਿਆ।
ਮੈਂ ਬਣਾ ਮਗਰਮੱਛ।
ਇਹ ਆ ਦੇਖੋ ਤੁਹਾਨੂੰ ਚਾਚੇ ਦੇ ਇੱਕ ਚਾਚਾ
ਆ ਲੈ ਆ ਲੈ ਆ ਲੈ, ਰਾਜੇ ਸੱਟਦੀ, ਰਾਜੇ ਸੱਟਦੀ,
ਆ ਲੈ। ਇਹ ਰਾਜੇ, ਇਹ ਲੈ ਆ ਦੇਖਿਆ
ਰਾਜੇ ਸੱਟਦੀ।
ਸਾਰੇ ਕਹਿੰਦੇ ਕਰਨ ਸ਼ਕਤੀਮਾਨ ਬਣੂਗਾ, ਚਾਚਾ ਕਹਿੰਦਾ ਤੂੰ ਹਟ ਜਾ ਪਿੱਛੇ ਤੁਹਾਨੂੰ।
तू क्या है तू? क्या औकात क्या तेरा?
ਇਹ ਚਾਚਾ ਡਿੱਗ ਪੈਣਾ ਨੇ। ਇਹ ਲੈ ਵੀ ਮੰਨਣਾ ਚਾਹੇ ਨਾ ਮੰਨੋ,
ਆ ਸੈਂਸਰ ਬਹੁਤ ਗਿਆ।
ਇਹਦਾ ਮੂੰਹ ਦੀ ਫੀਲਿੰਗ ਦੇਖ, ਢੂਈ ਤੇ ਲਾਸ਼ ਪਈ, ਢੂਈ ਤੇ ਪੂਰੀ ਲਾਸ਼ ਪਈ।
ਉਹ ਰੋਈ ਜਾਂਦਾ ਲੱਗਦਾ, ਰੋਂਦਾ ਆ।
ਤੂੰ ਨੱਕ 'ਚ ਪਾਣੀ ਵੜ ਗਿਆ।
ਉਹ ਰੋਂਦਾ ਕਾ ਹੱਸਦਾ ਆ? ਆ ਕਿਹੜੀ ਛਾਲ ਦੀ ਓਏ?
ਆ ਜਿਹੜਾ ਕਰਤੱਵ ਹੈ ਨਾ, ਇਹ ਤੁਹਾਨੂੰ ਮੈਂ ਦੱਸਾਂ।
ਰੋਂਗਲਾ ਸਾਨੂੰ ਪੁੱਠੀ ਬਾਈ ਬਾਹਰ ਪਰੇ ਹੋ, ਪਰੇ ਵੇ ਬਾਈ ਮਾਰਾ।
ਇਧਰ ਉੱਪਰ ਹੀ ਜਾਣਾ।
ਇਹ ਆ ਦੇਖੋ ਕਾਰਨਾਮੇ ਵੱਖਰੇ ਹੁੰਦੇ ਆ।
ਏ ਤਾੜੀਆਂ ਤਾੜੀਆਂ ਤਾੜੀਆਂ।
ਇਹ ਆਉਣ ਵਾਲੇ, ਇਹ ਤਾੜੀਆਂ ਤਾੜੀ। ਇਹ
ਰਾਜੇ ਛੱਡਦੀ।
ਗੱਲ ਹੈਗੀ ਏਦਾਂ, ਸੱਟ ਲੱਗੀ ਜ਼ਰੂਰ ਆ ਮੁੰਡੇ ਦੇ, ਪਰ ਮੁੰਡਾ ਮਹਿਸੂਸ ਨਹੀਂ ਕਰਦਾ, ਪਰ ਮਹਿਸੂਸ ਨਹੀਂ ਕਰਦਾ।
ਮਹਿਸੂਸ ਨਹੀਂ ਹੈਗਾ। ਉਹ ਢੂਈ ਮਾਰੀ, ਉਹ ਢੂਈ ਮਾਰੀ, ਢੂਈ ਮਾਰੀ।
ਇਸ ਕਰਕੇ ਢੂਈ ਤੇ ਦਾਗ ਵੀ ਨਹੀਂ ਦਿਸਣਾ ਤੁਹਾਨੂੰ, ਇਹ ਲੱਗਾ ਜ਼ਰੂਰ ਆ। ਤੇ ਪਹਿਲਾਂ ਇਹ ਦੇਖੋ ਮਨ ਸੁੱਕਿਆ, ਉਹ ਸੱਚ ਪੋਲ ਕਲੋਜ਼ ਆ ਸੱਚ ਕਿੱਦਾਂ।
ਉਹ ਪਾਣੀ ਬੈਲੈਂਸ, ਪਾਣੀ ਬੈਲੈਂਸ ਨਹੀਂ ਬਣਾਉਂਦਾ।
ਮੈਂ ਮੱਛੀ ਬਣ ਕੇ ਦਿਖਾਵਾਂ।
ਲੈ ਵੀ ਇੱਕ ਗੱਲ, ਇੱਕ ਤੁਹਾਨੂੰ ਦੱਸਦੇ ਆ, ਮੌਸਮ ਇਸ ਵੇਲੇ ਹੋ ਗਿਆ 7 ਵੱਜ ਗਏ ਆ। ਤਾਂ ਮੌਸਮ ਦੇ ਹਿਸਾਬ ਨਾਲ, ਜੇ ਹਿਸਾਬ ਨਾਲ 16 ਡਿਗਰੀ ਟੈਂਪਰੇਚਰ ਹੋਇਆ, ਕਾਰਤਿਕ ਨੂੰ ਜਾਂ ਪਛਾਣ ਕੇ ਦੇਖੋ ਕੰਬਦਾ ਪਿਆ ਆ। ਕਾਰਤਿਕ ਮੰਮੀ ਨੂੰ ਕਹੇ ਰਜਾਈ ਕੱਢ ਕੇ ਰੱਖੇ।
ਚਾਚਾ ਕਹਿੰਦਾ ਜ਼ੁਕਾਮ ਹੋ ਗਿਆ।
ਕਾਰਤਿਕ ਮੰਮੀ ਨੂੰ ਕਹੇ ਰਜਾਈ ਕੱਢ ਕੇ। ਆ ਚਾਚੇ ਨੂੰ ਉਹਦੇ ਚਾਚੇ ਸੁੱਕਾ ਜ਼ੁਕਾਮ ਹੋਇਆ, ਦਾੜੀ ਦੇ ਲੈ ਮਾੜੀ ਨਹੀਂ ਗਿੱਲੀ ਹੋਈ ਉਹ। ਇਹਨੇ ਨਾ ਵਿੱਚ ਕੋਈ ਚੁੱਭੀ ਮਾਰੀ ਆ।
ਉਹ ਵੀ ਤਰਸ ਗਿਆ ਸੀ।
ਚਾਚਾ ਦਾੜੀ ਨੂੰ ਮੜਾ ਤੇਲੇ ਲੈਂਦਾ ਤਾਂ ਸਾਰੀ ਦਾ ਪਾਣੀ ਸੋਖ ਗਿਆ। ਤੇ ਚਾਚਾ ਉਹਦਾ ਇੱਕ ਗੱਲ ਆ, ਪੂਰਾ ਮਜ਼ਾਕੀ ਆਇਆ। ਇਹ ਤੁਹਾਨੂੰ ਕਰਤੱਬ ਹੈਪੀ ਕਰਕੇ ਦਿਖਾ ਦੂੰਗਾ। ਇਹ ਲੈ, ਇਹ ਰਾਜੇ ਸੱਟੀ ਇਹ ਰਾਜੇ ਸੱਟੀ।
देखा आपने लापरवाही का नतीजा है।
ਲੱਗੀ ਆ, ਥੋੜੀ ਲੱਗੀ।
ਓਏ ਮੁੰਡਾ ਨਿਆਣੇ ਲਿਆ ਕੇ ਤੂੰ ਸਾਲੇ ਵੇ ਤੇ ਗਲਤ ਕਾਰਨਾਮੇ ਕਰਦੇ ਆ। ਫੜੋ ਮੁੰਡੇ ਨੂੰ ਬਾਹਰ ਕੱਢ ਕੇ ਮਲ ਕੇ ਆ ਦੋ ਤਿੰਨ ਵਾਰ। ਉਹ ਮਾਲਿਸ਼ ਕਰ, ਮਾਲਿਸ਼ ਕਰ, ਉਹ ਮੁੰਡੇ ਦੀ ਮਾਲਿਸ਼ ਕਰ।
ਇੱਕ ਚੁੱਭੀ ਚ ਬਾਹਰ
ਮੂੰਹ ਤਾਂ ਲੱਗਦਾ ਨਹੀਂ ਵੀ ਸੱਟ ਲੱਗੀ ਨਹੀਂ।
ਜੱਤੀ ਲਾਲ ਹੋ ਗਈ ਸਾਰੀ। ਓ ਛਾਤੀ ਸੱਚੀ। ਓਏ ਹੋਏ, ਵੇ ਜੇ ਹਿਸਾਬ ਨਾਲ ਲੱਗਦਾ ਮੈਨੂੰ ਇਹਦੇ ਤੇਰੇ ਤਾਇਆ ਲੱਗਦਾ।
ਮੂੰਹ ਤਾਂ ਲੱਗਦਾ ਨਹੀਂ ਵੀ ਸੱਟ ਲੱਗੀ ਨਹੀਂ।
ਇਹ ਜਿਹੜਾ ਕਹਿੰਦਾ ਤਾਏ ਦਾ ਮੁੰਡਾ, ਇਹਨੂੰ ਗੋਤੇ ਦਵਾਉਣੇ ਲੈ ਕੇ ਆਇਆ, ਕਹਿੰਦਾ ਤੇਰੀ 150 ਰੁਪਇਆ ਇੱਥੇ ਪੂਰਾ ਕਰਨਾ ਮੈਂ। ਪਹਿਲਾਂ ਤਾਂ ਯਾਰ ਇਹਨਾਂ ਦੇ ਰੰਗ ਬਰੰਗੇ ਕੱਛੇ ਲਹਾਓ ਕਿੱਦਾਂ। ਇਹ ਲੈ ਕੇ ਕਿੱਥੋਂ ਆਏ ਆ? ਉਧਰ ਸਾਨੂੰ ਠੰਡ ਲੱਗਣ ਲੱਗੀ ਹੋਆ, ਉਧਰ ਭਾਜੀ ਪੱਖੀ ਝੱਲੀ ਜਾਂਦਾ। ਮੈਨੂੰ ਤਾਂ ਸਮਝ ਲੱਗਦੀ ਵੀ ਕਿਸ ਚੀਜ਼ ਦੀ ਇਹਨੂੰ ਕਮੀ ਆ, ਪੋਟਾਸ਼ੀਅਮ ਕਿਹੜੀ ਆ, ਕੈਲਸ਼ੀਅਮ ਦੀ ਕਮੀ ਆ, ਕੀ ਚੀਜ਼ ਆ। ਸਾਡੇ ਝਾੜੂ ਚਾਚੇ ਦਾ ਮੁੰਡਾ ਲੈ ਕੇ ਲਾਂਦਾ ਆਹ ਦੇਖੋ ਤੁਹਾਡੇ ਸਾਹਮਣੇ ਕਰਤੱਬ ਕਰਕੇ ਦਿਖਾ ਲੂਗਾ। ਆ ਜਾ ਵੇ ਚਾਚਾ। ਇਹ ਜਦੋਂ ਬੰਦਾ ਕੋਈ ਛੁੱਟੀਆਂ ਆਉਂਦਾ ਹੁੰਦਾ, ਹਾਂ, ਜਦੋਂ ਕੋਈ ਬੰਦਾ ਛੁੱਟੀਆਂ ਕੱਟਣ ਆਉਂਦਾ ਹੁੰਦਾ ਆ, ਉਹਦੇ ਨਾਲ ਦੋ ਚਾਰ ਕਰਤੱਬ ਰੋਜ਼ ਕਰਨੇ ਪੈਂਦੇ ਆ। ਕਿਉਂਕਿ ਪਿੱਛੋਂ ਜਾ ਤੂੰ, ਇਹ ਲੱਗਾ ਹੋਈ ਕੰਮ ਕਰਨ। ਇਹ 1 2 2.5 3 ਚੱਲ ਬਈ ਆ।
ਅੱਗੇ ਭੈਣ ਚੋ ਬਟਨ ਵਾਲੀ ਗੇਮ ਖੇਡਦਾ ਹੁੰਦਾ ਸੀ, ਹੁਣ ਉਹੀ ਚਾਲ ਲਾਉਂਦਾ।
ਇਹ ਮੈਨੂੰ ਲੱਗਦਾ ਇਹ ਨਿਆਣਿਆਂ ਨੂੰ ਵੀ ਇਹ ਕਹਿੰਦੇ ਵੀ
ਆਉਂਦਾ ਉਹ ਛੁੱਟੀਆਂ ਕੱਟਣ ਕੱਲਾ ਹੀ। ਦੇਸ ਇਹਨਾਂ ਦੇ ਰਹਿਣ ਸਹਿਣ ਯੋਗ ਨਹੀਂ।
ਇਹ ਦੇਸ਼, ਉਹ ਪੁੱਤ ਗੱਲ ਸੁਣ ਲੈ ਕੇ ਮੁੜ ਕੇ ਨਾਨਕੀ ਨਾ ਤੂੰ ਆਈ ਓਏ। ਉਹ ਰੱਬ ਦਾ ਵਾਸਤਾ, ਉਹ ਤੂੰ ਮੁੜ ਕੇ, ਤੂੰ ਮੁੜ ਕੇ। ਆ ਦੇਖੋ ਸਾਡਾ ਛੋਟਾ ਆਇਆ ਵੇ, ਇੱਕ ਦੋ ਓ ਤੇਰੀ। ਲਓ ਜੀ, ਕੋਮਲ ਹੋਣੀ ਪੂਰੇ ਨਜ਼ਾਰੇ ਲੈਂਦੇ ਆ। ਤੇ ਇੱਧਰ ਕਿੱਥੇ ਗਿਆ ਸਾਡਾ ਸੁਮਿਤ? ਤੇ ਇੱਧਰ ਸਾਡੀ ਮੰਮੀ ਵੀ ਅੱਜ swimming pool ਦੇ ਵਿੱਚ ਪੂਰੀ ਨਹਾਉਣ ਲੱਗੀ ਹੋਆ। ਹਾਂ, ਆ ਨਹੀਂ ਨਿਕਲਦਾ ਪਿਆ। ਓਏ ਓਏ ਮੱਛੀ ਆ, ਗਰਮ ਪਾਣੀ ਆ ਇੱਥੇ। ਤੇ ਲਓ ਜੀ, ਪੂਰਾ ਹੋ ਗਿਆ ਫਨ, ਨਜ਼ਾਰਾ ਆਇਆ ਪੂਰਾ। ਤੇ ਇੱਥੇ ਜਿੱਦਾਂ ਵੀ ਮਰਜ਼ੀ ਆ, ਪੈਸੇ ਵਸੂਲ ਆ। 150 ਰੁਪਈਆ ਸਾਰੀ ਟਿਕਟ ਆ। ਰਾਹੋਂ ਪਿੰਡ ਦੇ ਵਿੱਚ ਬਣਾਇਆ ਗਿਆ ਆ। ਰਾਹੋਂ ਮਤਲਬ ਪਿੰਡ ਦੇ ਨਾਲੋਂ ਬਾਹਰ ਨਿਕਲ ਕੇ ਬਣਾਇਆ ਇਹ। ਤੇ ਜਿੱਦਾਂ ਆਪਣੀ ਆਪਣੀ ਫੈਮਲੀਆਂ ਨਾਲ ਲੋਕੀ ਐਂਟਰਟੇਨਮੈਂਟ ਕਰਨ ਆਉਂਦੇ ਜ਼ਰੂਰ, ਤੇ ਬੱਚਿਆਂ ਲਈ ਵੈਸੇ ਠੀਕ ਆ, ਕਿਉਂਕਿ ਜਿੱਦਾਂ ਹੁਣ ਤੁਸੀਂ ਤੇ ਜਾਣਦੇ ਆ ਵੰਡਰਲੈਂਡ ਸਾਡੇ ਅੱਗੇ ਅਫੋਰਡ ਨਹੀਂ ਕਰ ਸਕਦੇ। 1700-1700 ਰੁਪਈਆ ਟਿਕਟ ਦੇ ਕੇ ਕਿੱਥੇ ਨੂੰ ਜਾਣਾ, 8-10 ਹਜ਼ਾਰ ਰੁਪਈਆ ਖਰਚ ਕੇ। ਇਹਦੇ ਨਾਲੋਂ ਐਂਟਰਟੇਨਮੈਂਟ ਹੀ ਕਰਨਾ ਹੁੰਦਾ, ਇੰਨੇ ਕੁ 'ਚ ਇੱਕ ਬਹੁਤ ਖੁਸ਼ ਹਾਂ ਅਸੀਂ ਤੇ ਨਜ਼ਾਰਾ ਵੀ ਪੂਰਾ ਆ। ਤੇ ਜਿੱਦਾਂ ਕਿ ਆਪਣੀ ਫੈਮਲੀਆਂ ਨਾਲ ਆਓ, ਬਹੁਤਾ ਰਸ਼ ਵੀ ਹੈ ਨਹੀਂ, ਪੂਰਾ ਐਂਟਰਟੇਨਮੈਂਟ ਵੀ ਹੋ ਜਾਂਦਾ ਆ ਤੇ ਖਾਣ ਪੀਣ ਦਾ ਅਰੇਂਜਮੈਂਟ ਵੀ ਪੂਰਾ ਆ ਇੱਥੇ ਜੇ ਬਣਾਉਣਾ ਹੋਵੇ। ਉਹ ਦੇਖੋ ਉੱਪਰ ਬਣਾਇਆ ਆ, ਜੇ ਕਿਸੇ ਨੇ ਆਉਣਾ ਆ ਤਾਂ ਖਾਣ ਪੀਣ ਦਾ ਅਰੇਂਜਮੈਂਟ ਵੀ ਪੂਰਾ ਆ। ਤੇ ਫਿਲਹਾਲ ਸਾਨੂੰ ਤਾਂ ਲੋੜ ਨਹੀਂ ਸੀਗੀ, ਮੈਂ ਕਿਹਾ ਹੁਣ ਰਾਹ 'ਚ ਜਾ ਕੇ ਦੇਖਦੇ ਹਾਂ ਜੇ ਸਲਾਹ ਬਣੀ ਤਾਂ ਕੁਛ ਖਾਣ ਪੀਣ ਦੀ। ਫਿਲਹਾਲ ਬਹੁਤ ਵਧੀਆ ਇੰਜੋਏ ਹੋਇਆ ਆ ਤੇ ਆ ਕੇ ਤੁਸੀਂ ਮਿਲਿਓ। ਹੁਣ ਦੇਖਦੇ ਹਾਂ ਰਾਹ ਦੇ ਵਿੱਚ ਕੁਛ ਖਾਣਾ ਖੂਣਾ ਹੈਗਾ ਜਾਂ ਨਹੀਂ ਹੈਗਾ, ਤੇ ਮਿਲਦੇ ਹਾਂ ਤੁਹਾਨੂੰ ਨਾਲ।